ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਤੇ, Instagram page ਤੇ, ਨਾਲ Facebook page ਤੇ। ਵੀਡੀਓ ਬਹੁਤ ਸੋਹਣੇ ਸੋਹਣੇ ਸੂਟਾਂ ਦੀ ਆਉਣ ਲੱਗੀ ਆ ਤੇ ਰੇਂਜ ਇਹਨਾਂ ਦੀ ਥੋੜੀ ਜੀ, ਜਿੱਦਾਂ ਆਪਾਂ ਪਹਿਲਾਂ ਇੱਕ ਤੁਹਾਨੂੰ ਦਿੱਤੇ ਨਾ ਵਿਦਆਊਟ ਦੁਪੱਟਾ ਸੂਟ ਪੰਜ ਸੌ ਪੰਤਾਲੀ ਦੇ ਵਿੱਚ, ਇਹਦੀ ਰੇਂਜ ਥੋੜੀ ਜੀ ਪਲੱਸ ਆਉਣ ਲੱਗੀ ਆ ਸਿਰਫ ਇਹਦੇ ਡਿਜ਼ਾਈਨਾਂ ਕਰਕੇ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ ਗਿਆ, ਹੈਵੀ ਹੈਵੀ ਡਿਜ਼ਾਈਨ ਆ ਗਏ ਆ ਤੇ ਰੇਟ ਥੋੜਾ ਜਿਹਾ ਪਲੱਸ ਆਊਗਾ ਜੇ, ਕੁਆਲਿਟੀ ਟੌਪ ਦੀ ਆਊਗੀ ਜੇ। ਬਹੁਤ ਸੋਹਣੇ ਸੂਟ ਨੇ, ਚੈੱਕ ਕਰ ਲਿਓ, ਬਿਨਾਂ ਦੁਪੱਟਿਆਂ ਤੋਂ ਆ ਗਏ ਜੇ, ਬਹੁਤ ਪਿਆਰੇ ਪਿਆਰੇ। ਆਜੋ ਕਰਦੇ ਆ ਵੀਡੀਓ ਸ਼ੁਰੂ। ਤੇ ਤੁਸੀਂ ਮੇਰੇ ਪਿੱਛੇ ਕਲਰ ਖੁੱਲੇ ਵੇਖ ਹੀ ਲਏ ਆ, ਇਹੋ ਸੂਟ ਤੁਹਾਨੂੰ ਦੇਣੇ ਇਸੇ ਵੀਡੀਓ ਦੇ ਵਿੱਚ। ਉਹ ਕਰਦੇ ਆ ਵੀਡੀਓ ਸ਼ੁਰੂ, ਡਿਜ਼ਾਈਨ ਚੈੱਕ ਕਰ ਲਿਓ ਸਭ ਤੋਂ ਪਹਿਲਾਂ ਤਾਂ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਤੁਹਾਨੂੰ ਫੈਬਰਿਕ ਦੱਸ ਦੇਣਾ ਮੈਂ, ਬਹੁਤ ਪਿਆਰਾ ਫੈਬਰਿਕ ਆਉਣਾ ਜੇ ਫੈਂਡੀ ਔਰਗੈਂਜਾ ਦੇ ਵਿੱਚ, ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਸੌਫਟ ਕੁਆਲਿਟੀ ਆ, ਇਹਦੇ ਚ ਕੋਈ ਖੜਵਾਪਨ ਨਹੀਂ, ਕੋਈ ਹਾਰਡ ਨਹੀਂਗਾ, ਬਹੁਤ ਹੀ ਪਿਆਰਾ ਡਿਜ਼ਾਈਨ ਵੇਖ ਲਿਓ, ਸਭ ਤੋਂ ਸੋਹਣਾ ਤੇ ਸਭ ਤੋਂ ਪਿਆਰਾ। ਛੇ ਸੌ ਪੰਤਾਲੀ ਦਾ ਸੂਟ ਜੇ, ਬਾਰਾਂ ਸੌ ਦੇ ਦੋ ਜੇ, ਸ਼ਿਪਿੰਗ ਫ੍ਰੀ ਰਹਿਣੀ ਜੇ, ਬਿਨਾਂ ਦੁਪੱਟੇ ਤੋਂ ਜੇ, ਸਾਢੇ ਤਿੰਨ ਮੀਟਰ ਦੀ ਕੱਟ ਜੇ, ਸਵਾ ਤਿੰਨ ਪਲੱਸ ਜਿਹੜਾ ਕੱਪੜਾ ਇਹਦਾ ਨਿਕਲਣਾ ਜੇ। ਗਰਲਿਸ਼ ਸੂਟ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੇ ਹੈਵੀ ਹੈਵੀ ਡਿਜ਼ਾਈਨ ਅੱਜ ਤੁਹਾਨੂੰ ਦੇਣੇ ਆਪਾਂ। ਤੇ ਕਲਰ ਜਿਹੜੇ ਆ ਇਹਨਾਂ ਦੇ ਥੋੜੇ ਬਹੁਤ ਡਿਫਰੈਂਸ ਜਿਹੜੇ ਜੇ ਉਹ ਆਉਣੇ ਜੇ ਵੀਡੀਓ ਕਰਕੇ, ਇਹ ਮੈਂ ਕਲੀਅਰ ਕਰ ਦਿੰਦਾ, ਕਸਟਮਰ ਬਾਅਦ ਚ ਕਨਫਿਊਜ਼ ਨਾ ਆਇਓ। ਆਹ ਲਓ ਜੀ, ਆ ਵੀ ਚੈੱਕ ਕਰਿਓ ਜੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਪਿਆਰਾ ਇਹਦਾ ਸੂਟ ਦਾ ਹੈਗਾ ਜੇ ਸਾਰਾ ਐਮਬ੍ਰੋਇਡਰੀ ਵਰਕ। ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਤੇ ਆਹ ਲਓ ਜੀ, ਆ ਵੀ ਕਰੋ ਚੈੱਕ, ਫੈਬਰਿਕ ਸੇਮ ਆ ਜਾਣਾ ਜੇ, ਘੇਰਾ ਵਰਕ ਵੇਖ ਲਿਓ ਕਿੰਨਾ ਜ਼ਿਆਦਾ ਪਿਆਰਾ ਇਹਦਾ, ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ ਦੇ ਵਿੱਚ। ਇਹਦੇ ਨੈਕ ਤੇ ਵੀ ਹੈਗਾ ਡਿਜ਼ਾਈਨ ਕਿ ਨਹੀਂ, ਵੇਖਿਓ ਭਲਾ?
ਹਾਂਜੀ।
ਦਿਖਾ ਦਿਓ। ਆ ਲਓ, ਆ ਲਓ ਜੀ, ਆ ਇਹਦੀ ਨੈਕ ਲਾਈਨ ਬਣੀ ਜੇ, ਬਹੁਤ ਹੀ ਪਿਆਰੀ ਨੈਕ ਲਾਈਨ ਜੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਜੇ ਘੇਰੇ ਦਾ। ਰੇਟ ਇਹਦਾ ਆ ਗਿਆ ਜੇ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਏ। ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀ ਨਾ ਵੀ ਇਹ ਸਿਰਫ ਤੇ ਸਿਰਫ ਆਪਣੇ ਇੱਕ ਘੇਰਿਆਂ ਕਰਕੇ ਹੀ ਇਹਨਾਂ ਦੇ ਰੇਟ ਜਿਹੜੇ ਜੇ ਉਹ ਪਲੱਸ ਹੋਣ ਲੱਗੇ ਆ। ਤੇ ਆਹ ਲਓ ਜੀ, ਇਹ ਆ ਗਿਆ ਜੇ ਰੈੱਡ ਕਲਰ। ਲਓ ਜੀ, ਰੈੱਡ ਸੂਟ ਆ ਗਿਆ ਜੇ, ਬਹੁਤ ਹੀ ਪਿਆਰਾ ਕਲਰ ਤੇ ਕੱਪੜਾ ਸੇਮ ਉਹੀ ਫੈਂਡੀ ਔਰਗੈਂਜਾ ਦੇ ਵਿੱਚ, ਬਹੁਤ ਸੋਹਣਾ ਨੈਕ ਲਾਈਨ ਉਹਦਾ ਡਿਜ਼ਾਈਨ ਜੇ ਘੇਰੇ ਦਾ, ਤੇ ਇਦਾਂ ਹੀ ਇਹਦੀ ਨੈਕ ਦੇ ਉੱਤੇ ਵੀ ਡਿਜ਼ਾਈਨ ਜਿਹੜਾ ਜੇ ਬਹੁਤ ਸੋਹਣਾ ਬਣਿਆ ਹੋਣਾ ਜੇ। ਤੇ ਆ ਜੇ ਇਹਦਾ ਨੈਕ ਦਾ ਡਿਜ਼ਾਈਨ, ਲੈਂਥ ਜਿਹੜੀ ਜੇ ਇਹਦੀ ਬਤਾਲੀ ਤੱਕ ਅਪਰੋਕਸ ਬਣਦੀ ਜੇ, ਸ਼ਿਪਿੰਗ ਆਉਂਦੀ ਜੇ ਫ੍ਰੀ, ਰੇਟ ਆਉਂਦਾ ਜੇ ਛੇ ਸੌ ਤੇ ਪੰਤਾਲੀ ਰੁਪਏ ਸਿੰਗਲ ਸੂਟ ਦਾ। ਦੋ ਸੂਟ ਆ ਜਾਣੇ ਜੇ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ। ਇੱਕ ਆ ਵੀ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਓ ਤੇ ਇਹਦੇ ਨਾਲ ਵੀ ਨੈਕ ਦਾ ਡਿਜ਼ਾਈਨ ਜਿਹੜਾ ਜੇ ਉਹ ਤੁਹਾਨੂੰ ਮਿਲਣਾ ਆ। ਆ ਚੈੱਕ ਕਰੋ, ਆ ਲਓ ਜੀ, ਆ ਜਿਹੜਾ ਸੋਹਣਾ ਜਿਹਾ ਡਿਜ਼ਾਈਨ ਤੇ ਆ ਜੇ ਪੂਰਾ ਸੂਟ ਬਹੁਤ ਪਿਆਰਾ ਜਿਹਾ ਤੇ ਕਲਰ ਬਹੁਤ ਪਿਆਰਾ ਜੇ, ਫੈਬਰਿਕ ਸੇਮ ਆਉਣਾ ਜੇ। ਰੇਟ ਜਿਹੜਾ ਤੁਹਾਨੂੰ ਮੈਂ ਦੱਸ ਦਿੱਤਾ ਸਿਰਫ ਉਹੀ ਦਊਂਗਾ, ਸਿਰਫ ਤੇ ਸਿਰਫ ਛੇ ਸੌ ਪੰਤਾਲੀ ਦਾ ਸੂਟ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਤੁਸੀਂ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ ਇਹ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ।
ਆ ਲਓ ਜੀ, ਆ ਵੀ ਚੈੱਕ ਕਰਿਓ। ਵਰਕ ਬਹੁਤ ਪਿਆਰਾ ਜੇ, ਨੈਕ ਤੇ ਡਿਜ਼ਾਈਨ ਬਹੁਤ ਪਿਆਰਾ ਜੇ, ਸ਼ਿਪਿੰਗ ਫ੍ਰੀ ਜੇ, ਬਿਨਾਂ ਦੁਪੱਟਿਆਂ ਤੋਂ ਸੂਟ ਜੇ। ਕਲਰ ਚੈੱਕ ਕਰਿਓ। ਰੇਟ ਤੁਹਾਨੂੰ ਮੈਂ ਸਾਰੇ ਦੱਸੀ ਜਾਣ ਡਿਆ ਨਾਲ ਦੀ ਨਾਲ ਹੀ। ਬਿਨਾਂ ਦੁਪੱਟਿਆਂ ਤੋਂ ਸੂਟ ਜੇ, ਕੁਆਲਿਟੀ A one, rate ਬਹੁਤ ਹੀ ਪਿਆਰਾ, ਫੈਬਰਿਕ ਬਹੁਤ ਸੋਹਣਾ, ਸ਼ਿਪਿੰਗ ਫ੍ਰੀ। ਆ ਲਓ ਜੀ, ਡਿਜ਼ਾਈਨ ਚੈੱਕ ਕਰੀ ਜਾਇਓ ਤੇ ਕਲਰ ਜਿੱਦਾਂ ਮੈਂ ਤੁਹਾਨੂੰ ਦੱਸੇ ਨਾ, ਉੱਨੀ ਇੱਕੀ ਡਿਫਰੈਂਸ ਆਉਣੇ ਇਹਨਾਂ ਦੇ, ਬਾਕੀ ਕੁਆਲਿਟੀ ਬਹੁਤ ਟੌਪ ਦੀ ਆ। ਆ ਲਓ ਜੀ, ਆ ਵੀ ਡਿਜ਼ਾਈਨ ਚੈੱਕ ਕਰ ਲਿਓ, ਕਲਰ ਚੈੱਕ ਕਰ ਲਿਓ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਆਪਣੇ ਆਰਡਰ ਜਿਹੜੇ ਜੇ ਉਹ ਤੁਸੀਂ ਫਾਈਨਲ ਕਰ ਲਿਓ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਦੇਵਾਂਗਾ ਹੋਰ ਸੋਹਣੇ ਜਿਹੇ ਸੂਟ, ਉਹ ਵੀ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਉਹ ਵੀ ਬਾਕਮਾਲ ਹੀ ਆਉਣਗੇ ਸਾਰੇ। ਆ ਲਓ ਜੀ, ਆਹ ਡਿਜ਼ਾਈਨ ਸਾਡਾ ਬਹੁਤ ਜ਼ਿਆਦਾ ਪੁਰਾਣਾ ਤੇ ਹਿੱਟ ਡਿਜ਼ਾਈਨ ਆ। ਇਹ ਤੁਸੀਂ ਮਸਲੀਨ ਦੇ ਸੂਟਾਂ 'ਚ ਵੀ ਵੇਖਿਆ ਸੀਗਾ ਤੇ ਸ਼ਿਮਰ 'ਚ ਵੀ ਵੇਖਿਆ ਸੀ। ਇਸ ਤੋਂ ਬਾਅਦ ਇਹ ਗਰਮ ਸੂਟਾਂ ਦੇ ਉੱਤੇ ਵੀ ਤੁਸੀਂ ਡਿਜ਼ਾਈਨ ਜਿਹੜਾ ਹੈਗਾ ਉਹ ਵੇਖਿਆ ਸੀਗਾ। ਤੇ ਆਹ ਫਿਰ ਉਹੀ ਡਿਜ਼ਾਈਨ ਜਿਹੜਾ ਤੁਹਾਨੂੰ ਮੈਂ ਦੱਸਿਆ, ਇਹਨਾਂ ਦੇ ਵਿੱਚ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਕਲਰ ਵੀ ਆਏ ਆ ਤੇ ਉਹਦੀ ਵੀਡੀਓ ਫਿਰ ਅੱਗੇ ਜਿਹੜੇ ਕਲਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹਦੀ ਵੀਡੀਓ ਦੇਵਾਂਗਾ। ਫਿਲਹਾਲ ਆਹ ਕਲਰ ਜਿਹੜਾ ਆ, ਇਹ ਸਭ ਤੋਂ ਹਿੱਟ ਜਿਹੜਾ ਚੱਲਣ ਡਿਆ ਇਸ ਟਾਈਮ ਤੇ, ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ ਛੇ ਸੌ ਪੰਤਾਲੀ ਦੇ ਵਿੱਚ। ਆਹ ਵੀਡੀਓ ਦਾ ਹੈਗਾ ਜੇ ਲਾਸਟ ਸੂਟ ਤੇ ਬਹੁਤ ਪਿਆਰਾ ਪਿਆਰਾ ਡਿਜ਼ਾਈਨ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਜੇ, ਨੈਕ ਲਾਈਨ ਇਹਦੀ ਬਹੁਤ ਸੋਹਣੀ ਬਣੀ ਆਉਂਦੀ ਜੇ। ਰੇਟ ਆਉਂਦਾ ਜੇ ਛੇ ਸੌ ਤੇ ਪੰਤਾਲੀ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ।